ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਦੱਸਣ ਜਾ ਰਹੇ ਹਾਂ, ਸ਼ੁਰੂ ਤੋਂ ਪਹਿਲੀ ਵੀਡੀਓ ਮੈਂ ਬਣਾਉਣ ਜਾ ਰਿਹਾ ਜੀ ਪੋਸਟ 'ਤੇ। ਪਹਿਲੋਂ ਅਸੀਂ ਸ਼ਾਰਟ ਵੀਡੀਓ ਬਣਾਈਆਂ ਸੀ ਜਿੰਨੀਆਂ ਬਣੀਆਂ ਸੀ। ਹੁਣ ਮੈਂ ਕਿਹਾ ਜਿੱਦਾਂ ਅਸੀਂ ਪਹਿਲੀ ਵੀਡੀਓ ਬਣਾਉਣ ਜਾ ਰਹੇ ਹਾਂ, ਇੱਥੇ ਅਸੀਂ ਦੱਸਾਂਗੇ seed treatment. Seed treatment ਕਿੱਦਾਂ ਕੀਤਾ ਜਾਂਦਾ। ਪਹਿਲੋਂ ਮੈਂ ਸ਼ਾਰਟ ਵੀਡੀਓ ਬਣਾਈਆਂ ਸੀ, ਉਹਦੇ ਵਿੱਚ ਦੱਸਿਆ ਸੀ ਜੀ ਕਿ ਮਾਰਕੇ ਨਾਲ ਆਲੂ ਜਾਂ ਉਹਦੇ ਬਾਰੇ ਵੀ ਅਸੀਂ ਅੱਗੇ ਵਿਸਤਾਰ 'ਚ ਵੀਡੀਓ ਬਣਾਵਾਂਗੇ। ਸਾਡੀ ਪਹਿਲੀ ਵੀਡੀਓ ਬਣਨ ਜਾ ਰਹੀ ਆ ਤੇ ਇਹਦੇ ਵਿੱਚ ਦੱਸਾਂਗੇ ਜੀ ਅਸੀਂ ਜਿਹੜਾ seed treatment ਕਿੱਦਾਂ ਕੀਤਾ ਜਾਂਦਾ ਆਲੂ ਦਾ। ਸਭ ਤੋਂ ਪਹਿਲਾਂ ਜੀ ਲੋਕ ਯੂਜ਼ ਕਰਦੇ ਹੁੰਦੇ ਸੀ ਮੈਸਟੋ ਪ੍ਰਾਈਮ। ਮੈਸਟੋ ਪ੍ਰਾਈਮ ਇਹ ਪ੍ਰੋਡਕਟ ਬਹੁਤ ਮਹਿੰਗਾ ਤੇ ਬਾਇਰ ਕੰਪਨੀ ਦਾ ਜੀ। ਇਹ ਕਰੀਬ 5600 ਦੇ ਕਰੀਬ ਹੈਗਾ ਇਹਦਾ ਰੇਟ। ਤੇ ਇਹ ਸਾਨੂੰ ਦੱਸਦੇ ਆ ਦੁਕਾਨਦਾਰ, ਜਿਨ੍ਹਾਂ ਕੋਲ ਅਸੀਂ ਲੈ ਕੇ ਆਉਂਦੇ ਹਾਂ ਜਾਂ ਕੋਈ ਵੀ ਲੈ ਕੇ ਆਉਂਦਾ, ਕੰਪਨੀ ਦੱਸਦੀ ਹੈ ਕਿ 200 ਬੋਰੇ ਨੂੰ ਲਗਾਓ। 200 ਬੋਰੇ ਨੂੰ ਜੇ ਲਾਉਂਦੇ ਆ ਤਾਂ ਇਹਦੀ ਕੋਸਟ ਸਾਨੂੰ ਕਰੀਬ 25 ਰੁਪਏ ਪਰ ਬੈਗ ਪੈ ਜਾਂਦੀ ਹੈ। ਤੇ ਕਈ ਵਾਰ ਲੋਕ ਇਹਨੂੰ ਇੱਦਾਂ ਕਰਦੇ ਆ ਜੀ ਕਿ ਜੇ 200 ਬੋਰੇ ਨੂੰ ਦੱਸਿਆ ਜ਼ਿਮੀਂਦਾਰ ਭਰਾ ਸਾਡੇ, ਉਹ 400 ਬੋਰੇ ਨੂੰ ਲਾ ਦਿੰਦੇ ਆ, ਉਹਦੇ ਵਿੱਚ ਰਿਜ਼ਲਟ ਗਲਤ ਆਉਂਦੇ ਆ। ਅਸੀਂ ਮਹਿੰਗੀ ਦਵਾਈ ਵੀ ਵਰਤਦੇ ਹਾਂ, ਸਾਨੂੰ ਰਿਜ਼ਲਟ ਵੀ ਨਹੀਂ ਮਿਲਦੀ। ਜੇ ਅਸੀਂ ਇਹ ਲਾਉਣੀ ਆ ਤੇ ਫਿਰ ਇਹ ਜਿੰਨੀ ਕੁ ਦੱਸਦੇ ਆ 200 ਤੋਂ ਤੁਸੀਂ 250 ਤੱਕ ਕਰ ਲਓ, ਰਿਜ਼ਲਟ ਰਹੂਗੇ। ਤੇ ਇਹ ਅਸੀਂ ਉਹਨਾਂ ਨੂੰ ਲਾਉਂਦੇ ਹਾਂ ਜਿਹੜੇ ਸਾਡੇ ਬੀਜ ਬਹੁਤ ਮਹਿੰਗੇ ਹੁੰਦੇ ਆ, ਜਿੱਦਾਂ ਅਸੀਂ G1 F1 ਤਿਆਰ ਕਰਦੇ ਹਾਂ, ਇਹ ਸਿਰਫ ਉਹਨੂੰ ਹੀ ਲਾਉਂਦੇ ਹਾਂ। ਇੱਕ ਸਿਰਫ ਮਨ ਨੂੰ ਤਸੱਲੀ ਕਰਨੀ ਵੀ ਅਸੀਂ ਤੁਹਾਡੇ ਇਹ ਨਹੀਂ ਕਵਾਂਗੇ ਕਿ ਪੈਸੇ ਇਹਦੇ ਲਈ ਇਹੀ ਤੁਹਾਨੂੰ ਲਾਉਣੀ ਪੈਣੀ ਆ, ਕਿਉਂਕਿ ਜਿਹੜਾ seed treatment ਹੁੰਦਾ ਇਹ ਸਿਰਫ ਹੁੰਦਾ ਜੀ ਰੈਜ਼ੀਟੋਨੀਆ ਲਈ ਜਾਂ ਜਿਹਨੂੰ ਪੰਜਾਬੀ 'ਚ ਜਾਂ ਹਿੰਦੀ 'ਚ ਕਹਿੰਦੇ ਆ ਚਿੱਤਰੀ ਦੀ ਬਿਮਾਰੀ, ਉਹਦੇ ਲਈ ਹੁੰਦਾ। ਚਿੱਤਰੀ ਜਦੋਂ ਸਾਡੇ ਆਲੂ ਨੂੰ ਆ ਜਾਂਦੀ ਆ ਤੇ ਆਲੂ ਅਸੀਂ ਵੇਚ ਨਹੀਂ ਪਾਉਂਦੇ, ਕਿਉਂਕਿ ਵਪਾਰੀ ਚਿੱਤਰੀ ਦੇਖ ਕੇ ਉਸੇ ਵੇਲੇ ਹੀ ਰਿਜੈਕਟ ਕਰ ਜਾਂਦਾ ਸਾਡੇ ਸੈਂਪਲ ਨੂੰ। ਤੇ ਸਾਨੂੰ seed treatment ਜ਼ਰੂਰ ਕਰਨਾ ਚਾਹੀਦਾ ਜੀ। ਤੇ ਅਗਲੀ ਦਵਾਈ ਬਾਰੇ ਮੈਂ ਦੱਸਣ ਜਾ ਰਿਹਾ ਵੈਲਡਾ। ਵੈਲਡਾ ਦਵਾਈ ਆਉਂਦੀ ਆ ਲੋਕ, ਇਹ ਵੀ ਕਰੀਬ ਹੈਗੀ ਆ ਜੀ 1100 ਦੇ ਲਾਗੇ ਜਾਂ 900 ਦੇ ਵਿੱਚ ਇੱਥੇ ਕੁ ਚੱਲਦੀ ਆ, 700 ਦੇ ਵਿੱਚ ਇੱਥੇ ਜਿੱਥੇ ਕੋਈ ਜਿਹਦਾ ਦਾਅ ਲੱਗਦਾ ਉੱਦਾਂ ਵੇਚੀ ਜਾਂਦਾ ਜੀ। ਇਹਦੇ ਵਿੱਚ ਵੀ 70 ਬੋਰਿਆਂ ਨੂੰ ਇਹ ਲੱਗਦੀ ਆ। ਹਰ ਇੱਕ ਦੇ ਆਪਣੇ ਆਪਣੇ ਸਾਲਟ ਆ, ਪਰ ਟੋਟਲ ਫੰਗੀਸਾਈਡ ਆਪਾਂ ਦਵਾਈ ਲਾਉਣੀ ਹੁੰਦੀ ਆ। ਤੇ ਇਹ ਲੋਕ ਕਈ ਕਹਿੰਦੇ ਯਾਰ ਕੱਚੀ ਨੂੰ ਅਸੀਂ ਇਹ ਲਾ ਲੈਂਦੇ ਹਾਂ, ਪਰ ਅਸੀਂ ਸਾਰੀਆਂ ਦਵਾਈਆਂ ਵਰਤ ਕੇ ਦੇਖੀਆਂ ਤੇ ਮੈਂ ਹੌਲੀ ਹੌਲੀ ਤੁਹਾਨੂੰ ਚੀਜ਼ਾਂ ਬਾਰੇ ਦੱਸੂੰਗਾ, ਦਵਾਈਆਂ ਬਾਰੇ ਦੱਸੂੰਗਾ ਕਿ ਕਿਹੜੀ ਸਾਨੂੰ ਲਾਉਣੀ ਚਾਹੀਦੀ ਹੈ, ਕਿਹੜੀ ਸਾਨੂੰ ਬਜਟ 'ਚ ਹੈ ਤੇ ਕਿਹਦੇ ਅਸੀਂ ਰਿਜ਼ਲਟ ਕੱਢੇ ਆ। ਇਹ ਵੈਲਡਾ ਕੰਪਨੀ ਹੈ ਜੀ, ਇਹਦੀ ਵੀ ਸਾਨੂੰ ਕੋਸਟ 7-8 ਰੁਪਏ ਗੱਟਾ ਪੈ ਜਾਂਦੀ ਹੈ। ਇਹ ਵੀ ਜੇ 70 ਦੱਸਦੇ ਆ ਤਾਂ ਅਸੀਂ 100 ਨੂੰ ਲਾ ਸਕਦੇ ਹਾਂ। ਫਿਰ ਆਉਂਦੀ ਹੈ ਜੀ ਮੌਨਸੂਨ। ਸਭ ਤੋਂ ਪਹਿਲਾਂ ਲੋਕ ਇਹਨੂੰ ਵੀ ਲਾਉਂਦੇ ਹੁੰਦੇ ਸੀ ਜ਼ਿਆਦਾ, ਮੌਨਸੂਨ ਦਵਾਈ ਨੂੰ। ਮੌਨਸੂਨ ਦਵਾਈ ਇਹ ਕ੍ਰਿਸਟਲ ਵਾਲਿਆਂ ਨੇ ਹੁਣ ਕੰਪਨੀ ਲੈ ਲਈ ਆ, ਪਹਿਲਾਂ ਹੋਰ ਕਿਸੇ ਕੋਲ ਸੀ, ਮੈਨੂੰ ਕੰਪਨੀ ਦਾ ਨਾਮ ਨਹੀਂ ਯਾਦ ਜੀ। ਇਹ ਵੀ 1300 ਦੇ ਕਰੀਬ ਹੁਣ ਹੋ ਗਿਆ ਇਹਦਾ ਰੇਟ। ਤੇ ਇਹ ਵੀ ਸਾਨੂੰ ਜੇ 70 ਬੋਰੀ ਨੂੰ ਇਹਨੇ ਰਿਕਮੈਂਡ ਕੀਤੀ ਆ ਤੇ ਸਾਨੂੰ 100 ਬੋਰੀ ਨੂੰ ਅਸੀਂ ਲਾ ਲੈਂਦੇ, ਰਿਜ਼ਲਟ ਆਉਂਦੇ ਆ ਵਧੀਆ। ਤੇ ਇਹ ਵੀ ਸਾਨੂੰ ਜੀ 13-14 ਰੁਪਏ ਕੋਸਟ ਪੈ ਜਾਂਦੀ ਆ। ਇਹ ਸਾਰੀਆਂ ਦਵਾਈਆਂ ਲਾਉਂਦੇ ਆ ਲੋਕ ਤੇ ਕਈਆਂ ਨੂੰ ਪਤਾ ਨਹੀਂ ਕਿੰਨੀ ਡੋਜ਼ ਦੇਣੀ, ਕਿੱਦਾਂ ਕਰਨੀ ਆ, ਉਹ ਮੈਂ ਤੁਹਾਨੂੰ ਸਾਰਾ ਹੌਲੀ ਹੌਲੀ ਦੱਸਦਾ ਜੀ।
ਫਿਰ ਆਉਂਦਾ ਜੀ ਬੋਰਿਕ ਐਸਿਡ। ਬੋਰਿਕ ਐਸਿਡ ਉਹ ਆ ਜਿਹੜਾ ਚੌਲਾਂ ਦੇ ਵਿੱਚ ਲੋਕ ਰੱਖਦੇ ਹੁੰਦੇ ਸੀ ਤੇ ਹੁਣ ਵੀ ਰੱਖਦੇ ਆ ਕਈ ਲੋਕ। ਬੋਰਿਕ ਐਸਿਡ ਸਹੀ ਮਾਇਨੇ CPRI ਸਾਨੂੰ ਦੱਸਦੀ, ਜਦੋਂ ਅਸੀਂ ਸੈਮੀਨਾਰ ਵਗੈਰਾ ਲਾਉਂਦੇ ਹਾਂ CPRI ਦੇ, ਸਾਨੂੰ ਉਹ ਰਿਕਮੈਂਡ ਕਰਦੇ ਆ, ਅਸੀਂ ਕਾਪੀਆਂ ਦੇ ਵਿੱਚ ਵੀ ਲਿਖਦੇ ਹਾਂ ਕਿ CPRI ਦੱਸਦੀ ਆ ਕਿ ਅਸੀਂ 100 ਕੁਇੰਟਲ ਪਿੱਛੇ 3 ਕਿਲੋ ਲਾਉਣਾ ਜੀ। ਹੁਣ ਉਹਦੀ ਐਵਰੇਜ ਸਾਨੂੰ ਪਾਣੀ ਦੇ ਨਾਲ ਪਲੱਸ ਕਰਨੀ ਪੈਣੀ ਹੈ, ਜਦੋਂ ਸਮਝੋ 100 ਲੀਟਰ ਹੋਇਆ ਜਾਂ ਜਿੱਦਾਂ ਜਿੰਨੇ ਬੋਰੇ 'ਤੇ ਕਰਨਾ, ਕਿਉਂਕਿ ਅਸੀਂ ਇਹ ਬਹੁਤ ਘੱਟ ਕੀਤਾ ਅਤੇ ਹੌਲੀ ਹੌਲੀ ਅਸੀਂ ਵੀ ਸੋਚ ਰਹੇ ਹਾਂ ਕਰਕੇ ਦੇਖਾਂਗੇ। ਪਰ ਇਹਦੇ ਵਿੱਚ ਬੰਦਾ ਆਮ ਜ਼ਿਮੀਂਦਾਰ ਇਹਨੂੰ ਲਗਾ ਨਹੀਂ ਸਕਦਾ, ਮਿਹਨਤ ਬਹੁਤ ਜ਼ਿਆਦਾ ਆ ਅਤੇ ਅਸਲ ਦੇ ਵਿੱਚ ਤਾਂ ਆਪਾਂ ਰਿਜ਼ਲਟ ਲੈਣੇ ਹੁੰਦੇ ਆ। ਸਾਨੂੰ ਰਿਜ਼ਲਟ ਦੇ ਨਾਲ ਮਤਲਬ ਹੈ ਕਿ ਚਿਤਰੀ ਨਹੀਂ ਹੋਣੀ ਚਾਹੀਦੀ। ਹਰ ਕੋਈ ਜਿਹੜੇ ਵੀ ਆ ਦੁਕਾਨਦਾਰ ਇਹਦੇ ਵਿੱਚ ਵਪਾਰ ਖੇਡਦੇ ਆ, ਜ਼ਿਮੀਂਦਾਰਾਂ ਨੂੰ, ਭੋਲੇ ਸਾਡੇ ਵੀਰਾਂ ਨੂੰ ਠੱਗਦੇ ਆ। ਕੋਈ ਰੇਟ ਕੋਈ ਲਾ ਦਿੰਦਾ, ਕੋਈ ਕੁਛ ਦੱਸ ਦਿੰਦਾ ਅਤੇ ਕੋਈ ਦੱਸਦਾ ਕਿ ਜੇ ਤੁਸੀਂ ਆਹ ਸਪਰੇਅ ਨਾ ਕੀਤੀ ਇਹਦੀ ਜਰਮੀਨੇਸ਼ਨ ਲੇਟ ਹੋਣੀ ਆ, ਜਾਂ ਤੁਸੀਂ ਮੈਸਟੋ ਪ੍ਰਾਈਮ ਕਰ ਲਓ ਕਿਉਂਕਿ ਜਿਹੜੀ ਮਹਿੰਗੀ ਹੈ ਇਹਦਾ ਬੜਾ ਫਰਕ ਹੈ, ਇਹਦਾ ਕਲਰ ਬਹੁਤ ਆਉਂਦਾ। ਇੱਦਾਂ ਦਾ ਕੋਈ ਗੱਲ ਨਹੀਂ ਹੈ ਜੀ। ਅਸੀਂ ਇਹ ਸਾਰੀਆਂ ਸਪਰੇਆਂ ਕਰਕੇ ਦੇਖੀਆਂ, ਸਾਡੇ ਕੋਲ ਆਲਰੇਡੀ ਇਹ ਹੁੰਦੀਆਂ ਵੀ ਆ। ਅਸੀਂ ਕਰਕੇ ਵੀ ਟਰਾਇਲ 2-3 ਸਾਲ ਤੋਂ ਦੇਖੀ ਆ, ਸਾਰਾ ਕੁਛ ਕਰਕੇ ਦੇਖਿਆ ਜੀ। ਅਸੀਂ ਜਿਹੜਾ ਸਾਡਾ ਸਭ ਤੋਂ ਵਧੀਆ ਰਿਜ਼ਲਟ ਤੇ ਮੈਂ ਜ਼ਿਮੀਂਦਾਰਾਂ ਨੂੰ ਜਿਹੜਾ ਤੋਹਫਾ ਦੇਣਾ ਚਾਹੂੰਗਾ ਉਹ ਹੈਗਾ ਜੀ ਪਲਸਰ। ਇਹ ਅਸੀਂ ਝੋਨੇ 'ਤੇ ਕਰਦੇ ਹੁੰਦੇ ਸੀ ਪਲਸਰ ਦਵਾਈ। ਪਲਸਰ ਦਵਾਈ ਝੋਨੇ 'ਤੇ ਕਰਦੇ ਹੁੰਦੇ ਸੀ, ਫੰਗੀਸਾਈਡ ਸਪਰੇਅ ਆ ਅਤੇ ਇਹਦੇ ਵਿੱਚ ਸਾਲਟ ਹੈਗਾ ਜੀ ਥਾਈਫਲੂਜ਼ਾਮਾਈਡ। ਇਹ ਭਾਜੀ ਤੁਸੀਂ ਦਿਖਾਇਓ, ਥਾਈਫਲੂਜ਼ਾਮਾਈਡ ਸਾਲਟ ਆ। ਇਹ ਹੋਰ ਕੰਪਨੀਆਂ ਦੇ ਵਿੱਚ ਵੀ ਆਉਂਦਾ, ਇਹ ਹੋਰ ਕੰਪਨੀਆਂ ਵਿੱਚ ਵੀ ਆਉਂਦਾ, ਜਿੱਦਾਂ ਹੋਰ ਐਗਰੋ ਲਾਈਫ ਹੋ ਗਈ, ਹੋਰ ਪ੍ਰੋਡਕਟ ਹੋ ਗਏ, ਅਤੇ ਉਹਨਾਂ ਦੇ ਵਿੱਚ ਵੀ ਇਹ ਸਾਲਟ ਆਉਂਦਾ ਅਤੇ ਉਹ ਵੀ ਅਸੀਂ ਲੈ ਸਕਦੇ ਹਾਂ। ਆਪਾਂ ਜ਼ਰੂਰੀ ਨਹੀਂ ਕਵਾਂਗੇ, ਮੈਂ ਕਿਸੇ ਵੀ ਕੰਪਨੀ ਦੀ ਮਸ਼ਹੂਰੀ ਨਹੀਂ ਕਰਨਾ ਚਾਹੂੰਗਾ, ਪਰ ਇਹ ਇੱਕ ਪੁਰਾਣਾ ਬ੍ਰੈਂਡ ਹੈ, ਅਸੀਂ ਤਾਂ ਇਹਨੂੰ ਲਗਾ ਲੈਂਦੇ ਹਾਂ। ਬਟ ਸਾਡੇ ਕੋਲ ਕਈ ਵਾਰ ਦਵਾਈ ਸਾਨੂੰ ਨਾ ਮਿਲੇ, ਅਸੀਂ ਇਹ ਸਾਲਟ ਦੇਖਦੇ ਹਾਂ ਥਾਈਫਲੂਜ਼ਾਮਾਈਡ, ਅਸੀਂ ਉਹ ਲੈ ਕੇ ਆਉਂਦੇ ਹਾਂ ਦੁਕਾਨ ਤੋਂ ਅਤੇ ਇਹ ਕਰਦੇ ਹਾਂ। ਇਹਦੀ ਡੋਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਜਿੱਦਾਂ ਕੱਚੀ ਪਟਾਈ 'ਤੇ ਲੋਕ ਕਈ ਨਹੀਂ ਕਰਦੇ, ਉਹ ਕਹਿੰਦੇ ਕੱਚੀ ਪਟਾਈ 'ਤੇ ਅਸੀਂ ਕਾਹਤੋਂ ਕਰਨੀ, ਪਰ ਕਈ ਵੀਰ ਭਰਾਵਾਂ ਦਾ ਉਹਦੇ ਵਿੱਚ ਨੁਕਸਾਨ ਹੋ ਜਾਂਦਾ। ਸਾਨੂੰ ਕੱਚੀ ਪਟਾਈ ਦੀ ਫਸਲ ਦੇ ਵਿੱਚ ਰੇਟ ਨਹੀਂ ਮਿਲਦਾ ਸਹੀ, ਫਿਰ ਸਾਨੂੰ ਕਈ ਵਾਰ ਪੱਕੀ ਦੇ ਵਿੱਚ ਜਾਣਾ ਪੈਂਦਾ, ਅਸੀਂ ਦਵਾਈ ਲਗਾਈ ਨਹੀਂ ਹੁੰਦੀ। ਜਦੋਂ ਅਸੀਂ ਆਲੂ ਨੂੰ ਦਵਾਈ ਨਹੀਂ ਲਗਾਉਂਦੇ ਤਾਂ ਉਹਨੂੰ ਚਿਤਰੀ ਆਉਂਦੀ ਆ, ਚਿਤਰੀ ਨਹੀਂ ਆਉਂਦੀ ਤਾਂ ਅਸੀਂ ਸਟੋਰ ਦੇ ਵਿੱਚ ਜਾ ਕੇ ਫਸ ਜਾਂਦੇ ਹਾਂ, ਸਾਨੂੰ ਰੇਟ ਨਹੀਂ ਮਿਲਦਾ। ਇਸ ਕਰਕੇ ਅਸੀਂ ਉਹਦੇ ਵਿੱਚ ਇੱਕ ਰਿਸਕ ਦੇ ਕਰੀਬ ਅਸੀਂ ਇਹਦੇ ਰਿਜ਼ਲਟ ਸਹੀ ਮਾਇਨੇ ਕੱਢੇ ਆ। 1 ਲੀਟਰ ਨਾਲ ਅਸੀਂ 500 ਬੋਰਾ ਵੀ ਕੀਤਾ, 500 ਬੋਰਾ 1 ਲੀਟਰ ਨਾਲ, ਪਰ 2 ml ਪਰ ਲੀਟਰ। ਇਹਨੂੰ ਅਸੀਂ ਪਾਣੀ ਨਾਲ ਲਾਉਂਦੇ ਹਾਂ। ਜਦੋਂ ਵੀ ਕੋਈ ਵੀ ਸਪਰੇਅ ਕਰਦੇ ਹਾਂ ਉਹਨੂੰ ਪਾਣੀ ਨਾਲ ਕਰਨਾ, ਇਹ ਨਹੀਂ ਕਿ ਅਸੀਂ ਬੋਰੀ ਨਾਲ ਮਿਣਤੀ ਕਰੋ। 100 ਬੋਰੀ ਕੱਢੀ ਆ ਜੀ, ਮਤਲਬ 200 ml ਲਾ ਲਓ ਜਾਂ 100 ਬੋਰੀ ਨੂੰ, ਜਿੱਦਾਂ ਇਹ ਸਾਨੂੰ ਕੰਪਨੀਆਂ ਵਾਲੇ ਦੱਸਦੇ ਆ 100 ਬੋਰੀ ਨੂੰ ਆਹ ਲਾ ਲਓ ਜੀ, ਮੌਨਸਰੀਨ ਲਾ ਲਓ 100 ਬੋਰੀ ਨੂੰ, ਅਤੇ ਉਹਦਾ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਕਿੰਨੇ ਪਾਣੀ 'ਚ ਕੀ ਪਾਉਣੀ ਹੈ। ਅਸੀਂ ਸਿੱਧਾ ml ਦੇ ਹਿਸਾਬ ਨਾਲ ਕੱਢਿਆ ਜੀ। ਪੰਪ 20 ਲੀਟਰ ਦਾ ਹੁੰਦਾ, ਉਹਦੇ ਵਿੱਚ ਅਸੀਂ 300 ਬੋਰੇ ਨੂੰ ਵੀ ਲਗਾਈ ਦੀ ਆ ਅਤੇ ਸਹੀ ਮਾਇਨੇ 350, 300 ਬੋਰੇ ਨੂੰ ਲਗਾਉਂਦੇ ਹਾਂ ਜੀ ਇਹਨੂੰ ਅਸੀਂ। ਅਤੇ ਇਹ ਸਾਨੂੰ ਕੁਛ ਵੀ ਨਹੀਂ, 4 ਰੁਪਈਏ ਕੋਸਟ, 5 ਰੁਪਈਏ ਕੋਸਟ ਪੈਂਦੀ ਆ। ਅਤੇ ਜੇ ਮਤਲਬ 4 ਰੁਪਈਏ 5 ਰੁਪਈਏ ਸਾਨੂੰ ਕੋਸਟ ਪੈਂਦੀ ਹੈ। ਕੱਚੀ ਪਟਾਈ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਸੀ ਕਿ ਕੱਚੀ ਪਟਾਈ ਨੂੰ ਤੁਸੀਂ ਇਹ ਮਤਲਬ 500 ਬੋਰੀ ਨੂੰ ਲੀਟਰ ਲਗਾ ਸਕਦੇ ਆ।
500 ਬੋਰੀ ਲੀਟਰ ਅਸੀਂ ਉਹਦੇ ਤੇ ਵੀ ਰਿਜ਼ਲਟ ਕੱਢੇ ਆ, ਬਟ ਮੈਂ ਤੁਹਾਨੂੰ ਇਹੀ ਦੱਸਣਾ ਚਾਹੂੰਗਾ ਕਿ ਤੁਸੀਂ ਇਹ ਮਤਲਬ ਇਹ ਥੋੜ੍ਹਾ ਰਿਸਕ ਹੋ ਜਾਂਦਾ ਇਹਦੇ ਵਿੱਚ। ਇਹਦੇ ਵਿੱਚ ਅਸੀਂ ਕਹਿ ਨਹੀਂ ਸਕਦੇ, ਕੋਈ ਪੱਕਾ ਨਹੀਂ ਕਹਿ ਸਕਦੇ ਕਿ ਕੋਈ ਰਿਜ਼ਲਟ ਵਧੀਆ ਆਉਣ ਜਾਂ, ਕਿਉਂਕਿ ਸਾਨੂੰ ਵਧੀਆ ਮਿਲੇ ਆ। ਮੈਂ ਕਿਸੇ ਦੀ ਫਸਲ ਨਹੀਂ ਖਰਾਬ ਕਰਨੀ ਚਾਹੂੰਗਾ ਕਿ ਥੋੜ੍ਹੇ ਪੈਸਿਆਂ ਪਿੱਛੇ। ਤੇ ਤੁਸੀਂ ਇਹਨੂੰ 300 ਤੋਂ 400 ਬੋਰੇ ਨੂੰ ਲਾ ਸਕਦੇ ਆ, 300 ਤੋਂ 400। ਤੇ ਵੈਸੇ ਸਹੀ ਮਾਇਨੇ ਮੈਂ ਆਪਣੇ ਭਰਾਵਾਂ ਨੂੰ ਦੱਸੂੰਗਾ ਕਿ 300 ਬੋਰੀ ਨੂੰ ਤੁਸੀਂ ਲਗਾਓ ਤੇ ਇਹਦੀ ਕੁਛ ਵੀ ਨਹੀਂ, 5 ਕੁ ਰੁਪਈਏ ਸਾਨੂੰ ਕੋਸਟ ਆਉਂਦੀ ਆ, 4-5 ਰੁਪਈਏ, 6 ਰੁਪਈਏ ਇਹਦੇ ਵਿੱਚ ਕੋਸਟ ਆਉਂਦੀ ਆ। ਤੇ ਸਭ ਤੋਂ ਟੌਪ ਦਾ ਰਿਜ਼ਲਟ ਹੈ ਇਹਦਾ ਥਾਈਫਲੂਜ਼ਾਮਾਈਡ ਸਾਲਟ ਦਾ 24%। ਤੇ ਇਹਦੇ ਵਿੱਚ ਜੀ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਰਹੇ, ਅਸੀਂ 3 ਸਾਲਾਂ ਤੋਂ ਲਗਾ ਰਹੇ ਹਾਂ। ਤੇ ਮੇਰੇ ਵੀਰ ਭਰਾ, ਐਵੇਂ ਦਵਾਈਆਂ ਤੇ ਕਿਸੇ ਪਿੱਛੇ ਲੱਗ ਕੇ ਪੈਸਾ ਨਾ ਖਰਚੋ ਤੇ ਇਹੀ ਸਾਲਟ ਚੱਕ ਕੇ ਤੇ ਆਪਣੇ ਸਟੋਰ ਦੇ ਵਿੱਚ ਜਦੋਂ ਸਪਰੇਅ ਕਰਦੇ ਆ ਤੇ ਇਸੇ ਕੰਪਨੀ ਦੀ ਕਰੋ ਤੇ ਹੋਰ ਕੋਈ ਖਰਚਾ ਨਾ ਕਰੋ ਜੀ। ਬਾਕੀ ਸਪਰੇਅ ਦਾ ਤੁਹਾਨੂੰ ਮੈਂ ਤਰੀਕਾ ਦੱਸਦਾ ਜੀ। ਸਪਰੇਅ ਦਾ ਤਰੀਕਾ, ਕਈ ਵੀਰ ਭਰਾ ਸਟੋਰ ਦੇ ਵਿੱਚ ਆਲੂ ਕਢਾਉਂਦੇ ਜਾਂ ਘਰ ਦੇ ਵਿੱਚ ਛਿੱਟ ਕੱਢਦੇ ਆ, ਉਦੋਂ ਕੱਢਦੇ ਆ, ਆਲੂ ਸਾਰਾ ਵਿਛ ਜਾਂਦਾ ਛਿੱਟ ਦੇ ਵਿੱਚ। ਜਦੋਂ ਵਿਛ ਜਾਂਦਾ, ਸਪਰੇਅ ਕਰਾਉਂਦੇ ਆ, ਭਈਏ ਨੂੰ ਕਿਸੇ ਨੂੰ ਵੀ ਕਹਿ ਦਿੰਦੇ ਆ, ਮਿੱਤਰ ਪਿਆਰੇ ਨੂੰ, ਜਾਂ ਆਪ ਵੀਰ ਕਰਦੇ ਆ ਸਪਰੇਅ। ਜਦੋਂ ਸਪਰੇਅ ਕਰਦੇ ਆ ਤੇ ਉਹਦੇ ਤੇ ਇੱਕ ਸਾਈਡ ਕਰਦੇ ਆ, ਕਹਿੰਦੇ ਆ ਜੀ ਸਪਰੇਅ ਹੋ ਗਈ। ਨਹੀਂ, ਇਹ ਗੱਲ ਜ਼ਿਮੀਂਦਾਰਾਂ ਵਾਸਤੇ ਬਹੁਤ ਗਲਤ ਆ। ਜਦੋਂ ਅਸੀਂ ਇੱਕ ਸਾਈਡ ਸਪਰੇਅ ਕਰ ਦਿੰਦੇ, ਇੱਕ ਸਾਈਡ ਰਹਿ ਜਾਂਦੀ ਥੱਲੇ ਵਾਲੀ, ਉਹਦੇ ਵਿੱਚ ਫਿਰ ਇੱਦਾਂ ਹੁੰਦਾ ਜੀ, ਆਲੂ ਨੂੰ ਚਿਤਰੀ ਆਉਂਦੀ ਆ ਪਰ ਥੋੜ੍ਹੀ ਆਉਂਦੀ ਆ। ਤੇ ਸਾਡੇ ਵੀਰ ਭਰਾ ਕਹਿੰਦੇ, ਯਾਰ ਆਹ ਸਪਰੇਅ ਨਹੀਂ ਵਧੀਆ, ਉਹ ਨਹੀਂ ਵਧੀਆ। ਅਸੀਂ ਪਾਣੀ ਘੱਟ ਲਾਉਂਦੇ ਹਾਂ, ਦਵਾਈ ਜ਼ਿਆਦਾ ਪਾ ਲੈਂਦੇ ਹਾਂ। ਪਾਣੀ ਜ਼ਿਆਦਾ ਲਾਓ, ਮੇਰਾ ਤੁਹਾਨੂੰ ਬਾਰ-ਬਾਰ ਇਹੀ ਦੱਸਣ ਦਾ ਕੰਮ ਹੈ ਜੀ, ਪਾਣੀ ਜ਼ਿਆਦਾ ਲਾਓ, ਦਵਾਈ ਘੱਟ ਪਾਓ, ਜਿੰਨੀ ਤੁਹਾਨੂੰ ਦੱਸੀ ਆ। ਇਹਦਾ ਫਾਇਦਾ ਸਾਡੇ ਕੋਲ ਦੁਕਾਨਦਾਰ ਲੈਂਦੇ ਆ ਜੀ, ਕੈਮੀਕਲ ਕੰਪਨੀਆਂ ਵਾਲੇ ਜਿੰਨੇ ਵੀ ਆ, ਸਾਡੇ ਕੋਲ ਉਹਦਾ ਪੂਰਾ ਲਾਭ ਉਠਾ ਰਹੇ ਆ। ਤੇ ਤੁਸੀਂ ਮੇਰੇ ਵੀਰ ਜਦੋਂ ਇੱਕ ਵਾਰ ਆਲੂ ਡਿੱਗਦਾ ਛਿੱਟ ਦੇ ਵਿੱਚ, ਸਪਰੇਅ ਕਰੋ, ਚੰਗੀ ਤਰ੍ਹਾਂ ਗਿੱਲਾ ਕਰੋ। ਕੋਈ ਭਈਆ ਜਾਂ ਕੋਈ ਫਾਰਮਰ ਸਾਡਾ ਵੀਰ ਆਪ ਸਪਰੇਅ ਕਰਦਾ ਤੇ ਉਹਨੂੰ ਕਹੋ ਕਿ ਕੋਈ ਆਲੂ ਸਾਈਡ ਤੇ ਵੀ ਜਿਹੜੇ ਚਾਰ ਦਾਣੇ ਪਏ ਆ, ਉਹਦੇ ਤੇ ਵੀ ਸਪਰੇਅ ਕਰ, ਭਾਵੇਂ ਫਰਸ਼ ਹੀ ਗਿੱਲਾ ਹੋਵੇ, ਆਲੂ ਲੇਟ ਸੁੱਕਣ, ਕੋਈ ਗੱਲ ਨਹੀਂ। ਜਦੋਂ ਇੱਕ ਵਾਰ ਸਪਰੇਅ ਪੂਰੀ ਹੋ ਜਾਂਦੀ ਹੈ, ਫਿਰ ਲੇਬਰ ਨੂੰ ਕਹੋ ਕਿ ਇੱਕ ਵਾਰ ਫੱਟੀ ਮਾਰੋ। ਜਦੋਂ ਫੱਟੀ ਮਾਰਦੇ ਆ, ਇਹ ਆਲੂ ਇੱਦਾਂ ਘੁੰਮ ਜਾਂਦਾ। ਜੇ ਘੁੰਮ ਜਾਂਦਾ, ਫਿਰ ਅਸੀਂ ਇੱਕ ਸਪਰੇਅ ਹੋਰ ਉਹਦੇ ਤੇ ਕਰਾਉਣੀ ਆ। ਤੇ ਫਿਰ ਜਦੋਂ ਇਹਦੇ ਵਿੱਚ ਸਪਰੇਅ ਹੋ ਗਈ ਡਬਲ, ਫਿਰ ਜਦੋਂ ਸੁੱਕਦਾ ਤੇ ਭਰ ਦਿਓ। ਇਹਦੇ ਬਹੁਤ 100% ਰਿਜ਼ਲਟ ਆ ਜੀ। ਬਾਕੀ ਅੱਗੇ ਮੈਂ ਤੁਹਾਨੂੰ ਸ਼ੈੱਡ ਦੇ ਵਿੱਚ ਲੈ ਕੇ ਜਾਂਦਾ, ਉਸੇ ਲਈ ਅਸੀਂ ਵੀਡੀਓ ਥੋੜ੍ਹੀ ਪਾਊਜ਼ ਕਰਾਂਗੇ ਤੇ ਮੈਂ ਤੁਹਾਨੂੰ ਸ਼ੈੱਡ ਦੇ ਵਿੱਚ ਦਿਖਾਉਣਾ ਜੀ। ਧੰਨਵਾਦ ਜੀ। ਇਹ ਤੁਸੀਂ ਦੇਖ ਸਕਦੇ ਆ ਜੀ, ਸ਼ੈੱਡ ਦੇ ਵਿੱਚ ਆਲੂ ਖਿਲਰਿਆ ਪਿਆ ਤੇ ਜਦੋਂ ਇੱਕ ਵਾਰ ਇੱਥੇ ਸਪਰੇਅ ਹੋ ਚੁੱਕੀ ਆ ਪਹਿਲਾਂ ਵੀ, ਹੁਣ ਸ਼ਾਮ ਦਾ ਟਾਈਮ ਚੱਲ ਰਿਹਾ ਤੇ ਆਹ ਲੇਬਰ ਕੋਲ ਇੱਦਾਂ ਦੀ ਫੱਟੀ ਹੁੰਦੀ ਹੈ। ਲੇਬਰ ਇੱਦਾਂ ਦੀ ਫੱਟੀ ਦੇ ਨਾਲ ਆਲੂ ਇੱਕ ਵਾਰ ਸਾਈਡ ਕਰਦੀ ਹੈ, ਜਦੋਂ ਇੱਕ ਵਾਰ ਸਪਰੇਅ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਆ, ਲੇਬਰ ਨਾਲ ਫੱਟੀ ਨਾਲ ਆਲੂ ਹਟਾ ਵੀ ਰਹੀ ਹੈ। ਜਿੱਦਾਂ ਜਿੱਦਾਂ ਆਲੂ ਇੱਦਾਂ ਹਟਾਉਂਦੀ ਆ ਤੇ ਉਹਦਾ ਦੂਸਰਾ ਪਾਸਾ ਹੋ ਜਾਂਦਾ ਆਲੂ ਦਾ। ਤੇ ਇਹਦੇ ਨਾਲ ਅਸੀਂ ਸਪਰੇਅ ਸਾਰੀ ਸਾਡੀ ਸੰਪੂਰਨ ਹੋ ਜਾਂਦੀ ਆ। ਇਹ ਨਹੀਂ ਹੁੰਦਾ ਕਿ ਇੱਕ ਸਾਈਡ ਰਹਿ ਜਾਂਦੀ ਆ ਤੇ ਜਾਂ ਕੁਛ ਆ, ਦਵਾਈ ਵੀ ਅਸੀਂ ਜ਼ਿਆਦਾ ਪਾਉਂਦੇ ਆ, ਪੈਸੇ ਵੀ ਖਰਾਬ ਕਰਦੇ ਆ। ਤੇ ਬਾਕੀ ਕਿਸੇ ਵੀ ਵੀਰ ਭਰਾ ਦਾ ਜਿੱਦਾਂ ਦਾ ਵੀ ਸਵਾਲ ਹੋਵੇ, ਤੁਸੀਂ ਥੱਲੇ ਕਮੈਂਟ ਕਰਕੇ ਦੱਸ ਸਕਦੇ ਆ, ਅਸੀਂ ਉਹਦਾ ਜਵਾਬ ਦੇਵਾਂਗੇ। ਬਾਕੀ ਸਾਡੇ ਕੋਲ ਕੋਈ ਵੀਡੀਓ ਬਣਾਉਂਦੇ, ਸਾਡੇ ਕੋਲ ਕੋਈ ਗਲਤੀ ਹੋਈ ਹੋਵੇ ਜਾਂ ਅਸੀਂ ਕੋਈ ਗਲਤ ਦੱਸਿਆ ਹੋਵੇ, ਤਾਂ ਤੁਸੀਂ ਸਾਨੂੰ ਵੀ ਜਾਗਰੂਕ ਕਰ ਸਕਦੇ ਆ।
ਸਾਡੇ ਕੋਲ ਜਿੰਨੀ ਕੁ ਨੌਲੇਜ ਹੋ ਸਕਦੀ ਅਸੀਂ ਸ਼ੇਅਰ ਕਰ ਰਹੇ ਹਾਂ ਜੀ। ਬਾਕੀ ਅਗਲੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿੱਦਾਂ ਲਵਾਈ, ਜਿੱਦਾਂ ਜਿੱਦਾਂ ਹੁਣ ਇਹ ਪਹਿਲੀ ਵੀਡੀਓ ਆ ਸਾਡੀ ਕਿ ਦੱਸ ਰਹੇ ਹਾਂ ਕਿ ਕਿੱਦਾਂ seed treatment ਆ, ਕਿ ਕੋਈ ਨਵਾਂ ਬੰਦਾ ਜਿਹੜਾ ਆਲੂ ਲਗਾਉਣਾ ਚਾਹੁੰਦਾ, ਉਹਦੇ ਵਾਸਤੇ ਅਸੀਂ ਸਾਰੀ ਮਿਹਨਤ ਕਰ ਰਹੇ ਹਾਂ ਕਿ ਉਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਈ ਵਾਰ ਉਹਨੂੰ ਸਲਾਹ ਨਹੀਂ ਹੁੰਦੀ ਜਾਂ ਕੁਛ ਵੀ ਉਹਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਮਤਲਬ ਕਿ ਮੈਂ ਕੀ ਕਰਾਂ ਕੀ ਨਹੀਂ, ਉਹ ਸਾਡੀ ਵੀਡੀਓ ਦੇਖ ਕੇ ਆਪਣੀ ਖੇਤੀ ਸ਼ੁਰੂ ਕਰ ਸਕਦਾ। ਠੀਕ ਹੈ ਜੀ, ਧੰਨਵਾਦ ਜੀ, thank you.